ਸੰਗਰੂਰ ਦੇ ਨੇੜੇ ਮਸਤੂਆਣਾ ਸਾਹਿਬ ਵਿਖੇ ਦੋ ਰੋਜ਼ਾ ਬਾਲ ਲੇਖਕ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਹਿਤਕਾਰ ਸੁੱਖੀ ਬਾਠ ਵੀ ਪੰਜਾਬ ਭਵਨ ਸਰੀ ਕੈਨੇਡਾ ਤੋਂ ਆਪਣੀ ਟੀਮ ਨਾਲ ਪਹੁੰਚੇ। ਬੱਚਿਆਂ ਦੇ ਵਿੱਚ ਪੰਜਾਬੀ ਭਾਸ਼ਾ ਪ੍ਰਤੀ ਰੁਚੀ ਪੈਦਾ ਕਰਨ ਅਤੇ ਬੱਚਿਆਂ ਨੂੰ ਸਾਹਿਤ ਦੇ ਨਾਲ ਜੋੜਨ ਲਈ ਲੇਖ, ਕਹਾਣੀਆਂ ਲਿਖਣ ਅਤੇ ਭੰਗੜੇ ਅਤੇ ਗਿੱਧੇ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਡਿਪਟੀ ਕਮਿਸ਼ਨਰ ਸੰਗਰੂਰ ਅਤੇ ਐਸਐਸਪੀ ਸੰਗਰੂਰ ਤੇ ਹੋਰ ਪਤਵੰਤੇ ਸੱਜਣ ਇਸ ਪ੍ਰੋਗਰਾਮ ਵਿੱਚ ਖਾਸ ਤੌਰ ਤੇ ਪਹੁੰਚੇ। ਆਓ ਸੁਣਦੇ ਹਾਂ ਇਸ ਮੌਕੇ ਸੁੱਖੀ ਬਾਠ ਹੋਣਾ ਨੇ ਕੀ ਕਿਹਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਮਸਤੂਆਣਾ ਸਾਹਿਬ ਦੀ ਧਰਤੀ ਤੇ ਇੱਕ ਬਹੁਤ ਵਧੀਆ ਪੰਜਾਬੀ ਪ੍ਰੋਗਰਾਮ ਕਰਾ ਰਹੇ ਹੋ ਪੰਜਾਬੀ ਭਾਸ਼ਾ ਲਈ?
ਆ ਬਿਲਕੁਲ ਜੀ, ਪਹਿਲਾਂ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਨਵੀਆਂ ਕਲਮਾਂ-ਨਵੀਂ ਉਡਾਣ, ਇਹ ਪ੍ਰੋਜੈਕਟ ਤਕਰੀਬਨ ਤੇਰਾਂ ਕੁ ਮਹੀਨੇ ਪੁਰਾਣਾ ਹੈ, ਜਦੋਂ ਅਸੀਂ ਲਾਂਚ ਇਹਨੂੰ ਕੀਤਾ ਸੀਗਾ। ਇਹਦਾ ਜਿਹੜਾ ਮੁੱਖ ਮਕਸਦ ਸੀਗਾ ਬੱਚਿਆਂ ਨੂੰ ਆਪਣੇ ਸਾਹਿਤ ਨਾਲ, ਆਪਣੇ ਵਿਰਾਸਤ ਨਾਲ, ਆਪਣੇ ਸੱਭਿਆਚਾਰ ਨਾਲ ਜੋੜਨਾ। ਉਹਦੇ ਤਹਿਤ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਟੀਮਾਂ ਪਹਿਲਾਂ ਪੈਦਾ ਕੀਤੀਆਂ ਤੇ ਸਾਰੇ ਨੜਿੰਨਵੇਂ ਪਰਸੈਂਟ ਬੱਚੇ ਦੇ ਜੋ ਪਾਰਟੀਸਪੇਟ ਕਰ ਰਹੇ ਨੇ ਉਹ ਸਰਕਾਰੀ ਸਕੂਲਾਂ ਦੇ ਨੇ ਤੇ ਸੌ ਪਰਸੈਂਟ ਜਿਹੜੇ ਇਹਨਾਂ ਨੂੰ ਚਲਾਉਣ ਵਾਲੇ ਨੇ ਅਧਿਆਪਕ, ਉਹ ਸਾਰੇ ਹੀ ਸਰਕਾਰੀ ਸਕੂਲਾਂ ਦੇ ਨੇ। ਸੋ ਤੇਈ ਟੀਮਾਂ ਆਪਣੇ ਪੰਜਾਬ ਦੀਆਂ ਨੇ, ਫਿਰ ਰਾਜਸਥਾਨ, ਹਿਮਾਚਲ ਪ੍ਰਦੇਸ਼, ਹਰਿਆਣਾ, ਦਿੱਲੀ, ਮਹਾਰਾਸ਼ਟਰ ਤੋਂ ਹੁੰਦੇ ਹੋਏ ਇਹਦੀ ਟੀਮ ਆਸਟ੍ਰੇਲੀਆ 'ਚ, ਨਿਊਜ਼ੀਲੈਂਡ 'ਚ, ਜਰਮਨ 'ਚ, ਇਟਲੀ 'ਚ, ਕੈਨੇਡਾ ਏ, ਤਿੰਨ ਟੀਮਾਂ ਕੈਨੇਡਾ ਨੇ, ਅਮਰੀਕਾ 'ਚ ਦੋ ਟੀਮਾਂ ਨੇ, ਪਾ ਲਾ ਕੇ ਸਾਡੇ ਕੋਲ ਬਤਾਲੀ ਟੀਮਾਂ ਨੇ। ਸੋ ਇਹਨਾਂ ਦਾ ਜਿਹੜਾ ਮੇਨ ਮਕਸਦ ਹੈ ਅੱਠ ਦਸ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਬੱਚਿਆਂ ਨੂੰ ਆਪਣੇ ਕਲਾਵੇ 'ਚ ਲੈਣਾ, ਇਹਨਾਂ ਨੂੰ ਲਿਖਣਾ ਸਿਖਾਉਣਾ, ਉਸ ਤੋਂ ਬਾਅਦ ਇਹਨਾਂ ਨੂੰ ਸਟੇਜ 'ਤੇ ਸੁਣਨਾ, ਫਿਰ ਉਹਨਾਂ ਨੂੰ ਛਾਪਣਾ। ਹੁਣ ਤੱਕ ਨਵੀਆਂ ਕਲਮਾਂ-ਨਵੀਂ ਉਡਾਣ ਦੇ ਸੈਂਤੀ ਭਾਗ ਛਪ ਚੁੱਕੇ ਨੇ, ਜਿਹੜਾ ਕਿ ਸਾਡਾ ਇੱਕ ਚਾਰ ਪੰਜ ਸਾਲਾ ਪ੍ਰੋਜੈਕਟ ਹੈ। ਇਹ ਤਕਰੀਬਨ ਦੋ ਸੌ ਦੇ ਕਰੀਬ ਵੋਲੀਅਮ ਦੇ ਵਿੱਚ ਅਸੀਂ ਕਿਤਾਬ ਛਾਪਾਂਗੇ, ਤਾਂ ਬੜੇ ਵਧੀਆ ਚੱਲ ਰਿਹਾ।
ਅ, ਅ, ਜਿਹੜਾ ਇਹ ਪੰਜਾਬ ਦੇ ਵਿੱਚ ਇਹ ਪਹਿਲਾ ਪ੍ਰੋਗਰਾਮ ਹੋ ਰਿਹਾ ਸਰ?
ਆ ਨਹੀਂ, ਪ੍ਰੋਗਰਾਮ ਪੰਜਾਬ ਦੇ ਵਿੱਚ ਪਿਛਲੇ ਤੇਰਾਂ ਮਹੀਨੇ ਤੋਂ ਬਹੁਤ ਹੋ ਰਿਹਾ। ਹਰ ਜ਼ਿਲ੍ਹੇ ਦੇ ਵਿੱਚ ਅਸੀਂ ਜਦੋਂ ਬੁੱਕ ਰਿਲੀਜ਼ ਕਰਦੇ ਹਾਂ, ਕਾਫੀ ਵੱਡੀ ਸਾਈਜ਼ ਦੇ ਵਿੱਚ ਅਸੀਂ ਪ੍ਰੋਗਰਾਮ ਲਿਖਦੇ ਹਾਂ, ਪਰ ਇਸ ਲੈਵਲ ਦੇ ਉੱਤੇ ਕਿ ਅੱਜ ਮਸਤੂਆਣਾ ਸਾਹਿਬ ਦੇ ਵਿੱਚ ਪੰਜਾਬ ਤੋਂ ਇੰਨੇ ਨਾਲ ਲੱਗਦੇ ਸੂਬਿਆਂ ਤੋਂ, ਬਾਹਰਲੇ ਮੁਲਕਾਂ ਤੋਂ ਵੀ ਬੱਚੇ ਆਏ ਹੋਏ ਨੇ, ਆ ਜਿਹੜਾ ਕਿ ਤਕਰੀਬਨ ਟੋਟਲ ਗਿਣਤੀ ਜਿਹੜੀ ਅੱਠ ਸੌ ਬੱਚੇ ਤੇ ਪਰਫੋਰਮ ਹੀ ਕਰ ਰਹੇ ਨੇ, ਤੇ ਨਾਲ ਲਾ ਕੇ ਮੇਰੇ ਖਿਆਲ ਸੋਲਾਂ ਸਤਾਰਾਂ ਸੌ ਦੀ ਜਿਹੜੀ ਇੱਥੇ ਗੈਦਰਿੰਗ ਆ। ਤਿੰਨ ਸਟੇਜਾਂ ਨੇ, ਪ੍ਰਾਇਮਰੀ ਵਰਗ, ਮਿਡਲ ਵਰਗ ਤੇ ਹਾਈ ਵਰਗ ਦੀਆਂ, ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬੱਚੇ ਆਪਣੀਆਂ ਆਪਣੀਆਂ ਲਿਖੀਆਂ ਹੋਈਆਂ ਕਵਿਤਾਵਾਂ ਆਪ ਸੁਣਾ ਰਹੇ ਨੇ, ਤੇ ਇਹਨਾਂ ਦੇ ਇੱਕ ਤਰ੍ਹਾਂ ਕੰਪੀਟੀਸ਼ਨ ਇਹਨਾਂ ਦਾ ਅਸੀਂ ਕਰਾ ਰਹੇ ਹਾਂ। ਸਰਦਾਰ ਅਰਜਨ ਸਿੰਘ ਬਾਠ ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਨੂੰ ਅਸੀਂ ਬੜੇ ਅੱਵਲ ਦਰਜੇ ਦੇ ਅਵਾਰਡ ਦੇ ਰਹੇ ਹਾਂ। ਜੱਜ ਸਾਹਿਬਾਨ ਪੂਰਾ ਆਪਣਾ ਖਿਆਲ ਰੱਖ ਰਹੇ ਨੇ, ਬੱਚਿਆਂ ਨੂੰ ਚੁਣ ਰਹੇ ਨੇ।
ਜੀ, ਅੱਜ ਇਹ ਅੰਤਰਰਾਸ਼ਟਰੀ ਬਾਲ ਲੇਖਕ ਕਾਨਫਰੰਸ ਵਿੱਚ ਆਉਣ ਦਾ ਮੌਕਾ ਮਿਲਿਆ ਹੈਗਾ। ਇਹ ਆਯੋਜਿਤ ਕੀਤਾ ਹੈਗਾ ਇਹ ਸੁ ਮਿਸਟਰ ਸੁੱਖੀ ਬਾਠ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ। ਛੋਟੇ ਛੋਟੇ ਬੱਚੇ ਆ ਕੇ ਜੋ ਉਹਨਾਂ ਨੇ ਲੇਖਕ ਰਚਨਾਵਾਂ ਕੀਤੀਆਂ ਨੇ, ਉਹ ਸਭ ਦੇ ਨਾਲ ਸਾਂਝੀ ਕਰ ਰਹੇ ਨੇ, ਆਪਣਾ ਵਿਚਾਰ ਅੱਗੇ ਰੱਖ ਰਹੇ ਨੇ ਅਤੇ ਉਹਨਾਂ ਨੂੰ ਬੜਾ ਇੱਕ ਚੰਗਾ ਮੰਚ ਮਿਲਿਆ, ਜਿਸ ਤੋਂ ਜਿਸ ਦੇ ਰਾਹੀਂ ਉਹ ਆਪਣੀ ਕ੍ਰੀਏਟੀਵਿਟੀ, ਆਪਣੀ ਸੋਚ ਨੂੰ ਸਮਾਜ ਦੇ ਸਾਹਮਣੇ ਲਿਆ ਪਾ ਰਹੇ ਨੇ। ਮੈਂ ਸ਼ਲਾਘਾ ਕਰਦਾ ਇਸ ਕਦਮ ਦੀ ਅਤੇ ਇਸੀ ਮਾਧਿਅਮ ਨਾਲ ਮੈਂ ਬੱਚਿਆਂ ਨੂੰ ਇਹ ਵੀ ਗਾਈਡ ਕੀਤਾ ਕਿ ਉਹ ਆਪਣੇ ਪੇਰੈਂਟਸ ਦੀ ਗੱਲ ਸੁਣਨ, ਸਮਾਜ ਦੇ ਅੱਛੇ ਨਾਗਰਿਕ ਬਣਨ, ਸਹੀ ਲੀਹ 'ਤੇ ਤੁਰਨ ਅਤੇ ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ ਉੱਚਾ ਚੱਕਣ। ਧੰਨਵਾਦ।
ਅ, ਇਹ ਨਾ ਬਹੁਤ ਇੱਕ ਵਧੀਆ ਵਿਲੱਖਣ ਕਿਸਮ ਦਾ ਇੱਕ ਪ੍ਰੋਗਰਾਮ ਹੈ ਜੋ ਅ, ਸਰੀ ਭਵਨ, ਅ, ਪੰਜਾਬ ਭਵਨ ਸਰੀ ਦੇ ਜਿਹੜੇ ਅ, ਚੇ ਸੰਸਥਾਪਕ ਨੇ ਸੁੱਖੀ ਬਾਠ ਜੀ ਸਾਹਿਬ ਦੇ ਨਾਲ ਕਿ ਆਪਾਂ ਰਲ ਕੇ, ਉਹ ਪਹਿਲਾਂ ਹੀ ਮਤਲਬ ਕਿ ਇਸ ਪਾਸੇ ਵੱਲ ਲੱਗੇ ਹੋਏ ਨੇ ਕਿ ਮਾਂ ਬੋਲੀ ਪੰਜਾਬੀ ਨੂੰ ਜਿਹੜਾ ਪ੍ਰਮੋਟ ਕਿਵੇਂ ਕੀਤਾ ਜਾਵੇ। ਉਹ ਮਤਲਬ ਕਿ ਅ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਆਪਦੀਆਂ ਸਰਗਰਮੀਆਂ ਅ, ਸ਼ੁਰੂ ਕੀਤੀਆਂ ਹੋਈਆਂ ਨੇ ਅਤੇ ਇੱਥੇ ਉਹ ਕੋਈ ਆਪਦਾ ਭਾਈਵਾਲ ਮਤਲਬ ਕਿ ਲੱਭ ਰਹੇ ਸੀ ਪੰਜਾਬ ਦੇ ਵਿੱਚ ਕਿ ਜਿਹਦੇ ਨਾਲ ਭਾਈਵਾਲੀ ਪਾ ਕੇ ਅਤੇ ਪੰਜਾਬੀ 'ਤੇ ਇਹ ਕੰਮ ਕੀਤਾ ਜਾਵੇ, ਮਾਂ ਬੋਲੀ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਵੱਖ ਵੱਖ ਤਰ੍ਹਾਂ ਦੇ ਮਤਲਬ ਪ੍ਰੋਗਰਾਮ ਕੀਤੇ ਜਾਣ। ਅਤੇ ਉਹਦੇ ਲਈ ਪਿਛਲੇ ਸਾਲ ਅਸੀਂ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਅਤੇ ਪੰਜਾਬ ਭਵਨ ਸਰੀ ਦੇ ਵਿੱਚ ਇੱਕ ਐਮ ਓ ਯੂ ਕੀਤਾ ਅਤੇ ਜਿਹਦੇ ਵਿੱਚ ਇਹ ਅ, ਕਿਹਾ ਗਿਆ ਕਿ ਦੋਨੋਂ ਸੰਸਥਾਵਾਂ ਰਲ ਕੇ ਪੰਜਾਬ ਅਤੇ ਪੰਜਾਬੀਅਤ ਲਈ, ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਲਈ ਅ, ਕੰਮ ਕਰਨਗੇ ਅਤੇ ਅਤੇ ਵੱਖ-ਵੱਖ ਤਰ੍ਹਾਂ ਦੇ ਅ, ਪ੍ਰੋਗਰਾਮ ਕਰਨਗੇ। ਸੁੱਖੀ ਬਾਠ ਜੀ ਮਤਲਬ ਅੱਜ ਉਸੇ ਦੇ ਤਹਿਤ, ਉਸ ਐਮ ਓ ਯੂ ਦੇ ਤਹਿਤ ਅੱਜ ਇਹ ਜਿਹੜਾ ਪਹਿਲਾ ਪ੍ਰੋਗਰਾਮ ਆ ਮਸਤੂਆਣਾ ਸਾਹਿਬ ਦੀ ਧਰਤੀ 'ਤੇ ਹੋ ਰਿਹਾ, ਜਿਹਦੇ ਵਿੱਚ ਤੇਰ੍ਹਾਂ ਸੌ ਦੇ ਕਰੀਬ ਵੱਖ-ਵੱਖ ਡਿਸਟ੍ਰਿਕਾਂ ਦੇ, ਸਟੇਟਾਂ ਦੇ, ਕੁਛ ਬਾਹਰਲੇ ਕੰਟਰੀ ਤੋਂ ਵੀ ਆਏ ਨੇ ਬੱਚੇ ਅਤੇ ਉਹਨਾਂ ਦੇ ਜਿਹੜੇ ਇੱਥੇ ਵੱਖ-ਵੱਖ ਤਰ੍ਹਾਂ ਦੇ ਉਹਨਾਂ ਦੇ ਅ, ਲ- ਲਿਖਣ ਦੇ ਮੁਕਾਬਲੇ, ਕਹਾਣੀ ਲਿਖਣ, ਲੇਖ ਲਿਖਣ, ਕਵਿਤਾ ਲਿਖਣ ਦੇ ਮੁਕਾਬਲੇ, ਕਵਿਤਾ ਉਚਾਰਨ ਦੇ ਮੁਕਾਬਲੇ ਅਤੇ ਗੀਤਾਂ ਦੇ ਮੁਕਾਬਲੇ, ਮਤਲਬ ਪੰਜਾਬੀ ਸਾਹਿਤ ਨਾਲ ਸੰਬੰਧਿਤ ਵੱਖ-ਵੱਖ ਜਿਹੜੇ ਮੁਕਾਬਲੇ ਨੇ ਅੱਜ ਇਸ ਧਰਤੀ 'ਤੇ ਹੋ ਰਹੇ ਨੇ। ਤਿੰਨ ਸਟੇਜਾਂ ਚੱਲ ਰਹੀਆਂ ਨੇ। ਅੱਜ ਸਵੇਰੇ ਅ, ਉਦਘਾਟਨ ਹੋ ਚੁੱਕਿਆ ਇਸ ਪ੍ਰੋਗਰਾਮ ਦਾ। ਅੱਜ ਸੋਲਾਂ ਦਸੰਬਰ ਹੈ, ਅ, ਸੋਲਾਂ ਨਵੰਬਰ ਹੈ ਅਤੇ ਕੱਲ੍ਹ ਸਤਾਰਾਂ ਨਵੰਬਰ ਤੱਕ ਪ੍ਰੋਗਰਾਮ ਜਾਣਾ ਅਤੇ ਡਿਪਟੀ ਕਮਿਸ਼ਨਰ ਸੰਗਰੂਰ ਸ੍ਰੀ ਸੰਦੀਪ ਰਿਸ਼ੀ ਜੀ ਇਸ ਪ੍ਰੋਗਰਾਮ ਦਾ ਉਦਘਾਟਨ ਕਰਕੇ ਗਏ ਨੇ।
ਕੀ ਨਾਮ ਆ ਮੈਡਮ ਆਪਣਾ?
ਅ, ਮੇਰਾ ਨਾਮ ਹਰਸ਼ਜੋਤ ਕੌਰ ਹੈ ਤੇ ਮੈਂ ਇਸ ਟਾਈਮ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਦੀਆਂ ਸੇਵਾਵਾਂ ਨਿਭਾ ਰਹੀ ਹਾਂ।
ਅ, ਕਿਸ ਤਰ੍ਹਾਂ ਦੇਖਦੇ ਹੋ ਜੋ ਪੰਜਾਬੀ ਭਾਸ਼ਾ ਨੂੰ ਇਸ ਟਾਈਮ ਸੰਗਰੂਰ ਦੀ ਧਰਤੀ ਤੇ ਪ੍ਰਮੋਟ ਕੀਤਾ ਜਾ ਰਿਹਾ ਹੈ?
ਦੇਖੋ ਜੀ, ਸੰਗਰੂਰ ਦੀ ਮੈਂ ਜੰਮੀ ਜਾਈ ਹੈਗੀ ਹਾਂ, ਮੇਰਾ ਸ਼ਹਿਰ ਧੂਰੀ ਹੈ ਤੇ ਐਡਾ ਵੱਡਾ ਇੱਥੇ ਪਲੇਟਫਾਰਮ ਬੱਚਿਆਂ ਨੂੰ ਮਿਲ ਰਿਹਾ ਤਾਂ ਓਬਵੀਅਸਲੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਅ, ਅੱਜ ਅਸੀਂ ਬਾਠ ਸਾਹਿਬ ਨਾਲ ਮੈਂ ਗੱਲ ਕਰ ਰਹੀ ਸੀ ਤਾਂ ਇਹਨਾਂ ਨੇ ਮੈਨੂੰ ਦੱਸਿਆ ਕਿ ਕਰੀਬ ਤੇਰਾਂ ਸੌ ਦੇ ਬ- ਤੇਰਾਂ ਸੌ ਦੇ ਕਰੀਬ ਬੱਚੇ ਇੱਥੇ ਪਾਰਟੀਸਪੇਟ ਕਰਨ ਆਏ ਨੇ, ਜਿਹੜੇ ਕਿ ਪਹਿਲਾਂ ਵੱਖ-ਵੱਖ ਕੰਪੀਟੀਸ਼ਨਸ ਤੋਂ ਹੁੰਦੇ ਹੋਏ ਇੱਕ ਕਰੀਮੀ ਲੇਅਰ ਇੱਥੇ ਪਹੁੰਚੀ ਹੈ ਤੇ ਬਹੁਤ ਸੋਹਣੇ ਢੰਗ ਨਾਲ ਕੰਪੀਟੀਸ਼ਨ ਚੱਲ ਰਹੇ ਨੇ। ਜੱਜ ਸਾਹਿਬਾਨ ਬਹੁਤ ਹੀ ਵਧੀਆ ਬੁਲਾਏ ਹੋਏ ਨੇ, ਬਹੁਤ ਉੱਚ ਕੋਟੀ ਦੇ, ਤੇ ਸੋਹਣਾ ਚੱਲ ਰਿਹਾ ਪ੍ਰੋਗਰਾਮ ਤੇ ਵਧੀਆ ਲੱਗ ਰਿਹਾ ਕਿ ਸਾਡੀ ਧਰਤੀ ਤੇ ਪ੍ਰੋਗਰਾਮ ਹੋ ਰਿਹਾ।
ਧੰਨਵਾਦ ਜੀ।
ਕੀ ਨਾਮ ਬੇਟਾ ਆਪਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਰਣਵੀਰ ਕੌਰ ਭੰਗੂ।
ਕਿੱਥੋਂ ਆਏ ਬੇਟਾ?
ਅਸੀਂ ਆਏ ਮਾਨਸਾ ਤੋਂ।
ਅਹ ਕੀ ਪਰਫਾਰਮ ਕਰਨ ਆਏ ਉਰੇ, ਕੀ ਕਹਿਣਾ ਚਾਹੋਗੇ?
ਅਸੀਂ ਲੋਕ ਗੀਤ ਪਰਫਾਰਮ ਕਰਨਾ ਹੈ।
ਹਾਂਜੀ।
ਲੋਕ ਗੀਤ।
ਲੋਕ ਗੀਤ
ਬਣ ਸਣ ਪੀਲਾਂ ਪੱਕੀਆਂ ਨੀ ਮੇਰੀ ਰਾਣੀ ਏ ਮਾਏ, ਹੋਈਆਂ ਲਾਲੋ ਲਾਲ ਨੀ ਭਲੀਏ। ਧੀਆਂ ਨੂੰ ਸਾਰੇ ਤੋਂ ਤੋਰ ਦੇ ਪੇਕੜੇ ਨੀ ਮੇਰੀ ਰਾਣੀ ਏ ਮਾਏ, ਧੀਆਂ ਸਦਾ ਲੈ ਕੋਲ ਨੀ ਭਲੀਏ। ਨੂੰਹਾਂ ਨੂੰ ਰਿੰਨ ਦੇ ਖੀਚੜੀ ਨੀ ਮੇਰੀ ਰਾਣੀ ਏ ਮਾਏ, ਸਾਨੂੰ ਬਣਾ ਦੇ ਖੀ ਤੁਸੀਂ ਪਰਾਇਆ ਮਾਲ ਨੀ ਭਲੀਏ। ਘੜੀਆਂ ਗਿਣਦੀ ਦਿਨ ਗਿਆ ਨੀ ਮੇਰੀ ਰਾਣੀ ਧੀਏ, ਤਾਰੇ ਗਿਣਦੀ ਰਾਤ ਨੀ ਭਲੀਏ।
ਸੁਣਾਇਆ ਤੁਸੀਂ, ਇਹਦਾ ਮਤਲਬ ਕੀ?
ਦੇਖੋ ਵੀ ਬਣ ਸਣ ਪੀਲਾਂ, ਵੀ ਬਣ ਸਣ ਪੀਲਾਂ ਪੱਕੀਆਂ ਮੇਰੀ ਰਾਣੀ ਏ ਮਾਏ, ਵੀ ਮੇਰੀ ਰਾਣੀ ਨਾ ਵੀ ਸੋਹਣੀ ਸੁਨੱਖੀ ਮਾਏ, ਹੋਈਆਂ ਲਾਲੋ ਲਾਲ, ਵੀ ਲਾਲੋ ਲਾਲ ਹੋ ਗਈਆਂ ਨੀ ਭਲੀਏ।
ਵੀ ਹੈ ਨਾ ਧੀਆਂ ਨੂੰ ਸੌ ਵੀ ਧੀਆਂ ਨੂੰ ਸਹੁਰੇ ਤੋਰ ਕੇ ਵੀ ਤੇਰਾ ਕੀ ਜੀਅ ਲੱਗਦਾ ਗਾ, ਵੀ ਧੀਆਂ ਨੂੰ ਵੀ ਤੋਰ ਲਾ, ਵੀ ਆਪਦੇ ਵੀ ਆਪਦੇ ਕੋਲੇ ਸੱਦ ਲਾ ਅਤੇ ਵੀ ਨੂੰਹਾਂ ਨੂੰ ਤੋਰ ਦੇ ਪੇਕੜੇ। ਅਤੇ ਫਿਰ ਕਹਿੰਦੀ ਆ ਕਿ ਵੀ ਸਾਨੂੰ ਤਾਂ ਰਿੰਨ੍ਹਦੇ ਵੀ ਨਾ ਖੀਰ, ਵੀ ਨੂੰਹਾਂ ਨੂੰ ਰਿੰਨ੍ਹਦੇ ਖਿਚੜੀ। ਫਿਰ ਕਹਿੰਦੀ ਹੈ ਕਿ ਵੀ ਕੜੀਆਂ ਗਿਣਦੀ ਦਿਨ ਗਿਆ, ਤਾਰੇ ਗਿਣਦੀ ਰਾਤ ਨੀ ਭੱਲੀਏ। ਤਾਈਆਂ ਤਾਈਆਂ ਨੀ ਅੱਜ ਮੇਰੇ ਬਾਬੁਲ ਦੇ ਲਾਗੀ ਦੇਣ ਵਧਾਈਆਂ, ਨੀ ਅੱਜ ਮੇਰੇ ਬਾਬੁਲ ਦੇ ਲਾਗੀ ਦੇਣ ਵਧਾਈਆਂ, ਨੀ ਅੱਜ ਮੇਰੇ ਬਾਬੁਲ ਦੇ ਛੋਲੇ, ਨੀ ਅੱਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲੇ, ਨੀ ਅੱਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲੇ, ਨੀ ਅੱਜ ਮੇਰੇ ਵੀਰੇ ਦੇ। ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ ਜਾਵਾਂ। ਲੱਭ ਖੰਡ ਦੀ ਗਲਾਸ ਕੱਚੇ ਦੁੱਧ ਦਾ, ਨੱਚ ਗਏ ਪਵਕੇ ਨੂੰ। ਲੱਭ ਖੰਡ ਦੀ ਗਲਾਸ ਕੱਚੇ ਦੁੱਧ ਦਾ, ਨੱਚ ਗਏ ਪਵਕੇ ਨੂੰ। ਨੀ ਆਪ ਤਾਂ ਬਖਤੌਰ ਸਿਉਂ ਪੁੱਤ ਨੂੰ ਵਿਆਹੁਣ ਗਿਆ, ਆਪ ਤਾਂ ਬਖਤੌਰ ਸਿਉਂ ਪੁੱਤ ਨੂੰ ਵਿਆਹੁਣ ਗਿਆ, ਜੀਤੋ ਨੂੰ ਛੱਡ ਗਿਆ ਸ਼ੂਕਣ ਨੂੰ, ਵੇ ਬਰੋਟਾ ਲਾ ਗਿਆ ਝੂਟਣ ਨੂੰ, ਵੇ ਬਰੋਟਾ ਲਾ ਗਿਆ ਝੂਟਣ ਨੂੰ, ਵੇ ਬਰੋਟਾ ਲਾ ਗਿਆ ਝੂਟਣ ਨੂੰ। ਮਾਮੀਆਂ ਵੀ ਨੱਚੀਆਂ, ਮਾਸੀਆਂ ਵੀ ਨੱਚੀਆਂ, ਭੈਣਾਂ ਵੀ ਨੱਚੀਆਂ, ਚਾਚੀ ਵਾਲੀਏ ਛੱਲੇ ਭਾਬੀਏ, ਅੱਡੀ ਮਾਰ ਕੇ ਕਰਾਈਏ ਬੱਲੇ ਬੱਲੇ ਭਾਬੀਏ, ਅੱਡੀ ਮਾਰ ਕੇ ਕਰਾਈਏ ਬੱਲੇ ਬੱਲੇ ਭਾਬੀਏ, ਅੱਡੀ ਮਾਰ ਕੇ ਕਰਾਈਏ ਬੱਲੇ ਬੱਲੇ ਭਾਬੀਏ।
ਹਾਂਜੀ ਬੇਟਾ, ਕੀ ਨਾਮ ਹੈ ਆਪਣਾ?
ਮਨਕਰਨ ਸਿੰਘ ਸੋਮਲ।
ਕਿੱਥੋਂ ਆਏ ਹੋ?
ਫਤਿਹਗੜ੍ਹ ਸਾਹਿਬ।
ਕਿਵੇਂ ਦੇਖਦੇ ਹੋ ਜੋ ਅੱਜ ਇਹ ਬਾਲ ਲੇਖਕ ਕਾਨਫਰੰਸ ਹੋਣ ਜਾ ਰਹੀ ਹੈ?
ਬਹੁਤ ਹੀ ਵਧੀਆ ਉਪਰਾਲਾ ਕੀਤਾ ਸੁੱਖੀ ਬਾਠ ਸਰ ਨੇ, ਜੋ ਕਿ ਬਾਹਰ ਬਾਹਰ ਰਹਿ ਕੇ ਵੀ ਸਾਨੂੰ ਇੰਨਾ ਵਧੀਆ ਸਿੱਖਿਆ ਦਿੱਤੀ ਉਹਨਾਂ ਨੇ, ਬੜਾ ਉਪਰਾਲਾ ਕੀਤਾ। ਬੱਚਿਆਂ ਨੂੰ ਤਾਂ ਇੱਕ ਲੋੜਵੰਦ ਚਾਹੀਦਾ ਹੁੰਦਾ ਵੀ ਜਿਵੇਂ ਸਿੱਖਿਆ ਦੇ ਪ੍ਰਚਾਰ ਨਾਲ ਜੁੜਨ ਦੇ ਲਈ ਇਹਨਾਂ ਨੂੰ ਜੋੜਨ ਦੀ ਬਹੁਤ ਬੜਾ ਉਪਰਾਲਾ ਕੀਤਾ, ਕੋਸ਼ਿਸ਼ ਕੀਤੀ। ਐਵੇਂ ਹੀ ਸਾਰੇ ਜੋੜਦੇ ਰਹਿਣ, ਬੱਚਿਆਂ ਨੂੰ ਚੰਗੀਆਂ ਚੰਗੀਆਂ ਗੱਲਾਂ ਸਿਖਾਉਂਦੇ ਰਹਿਣ, ਬੱਚਿਆਂ ਨੂੰ ਬੁਲਾਉਂਦੇ ਰਹਿਣ ਅਤੇ ਸਾਨੂੰ ਚੰਗੀ ਚੰਗੀ ਗੁੜ੍ਹਤੀ ਦਿੰਦੇ ਰਹਿਣ। ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਵੰਤ ਕੌਰ ਸੁੱਖੀ ਭਾਦਲਾ ਹੈ। ਮੈਂ ਇੱਕ ਪੰਜਾਬੀ ਲੇਖਿਕਾ ਹਾਂ। ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਅੱਜ ਜੋ ਸੁੱਖੀ ਬਾਠ ਸਰ, ਜੋ ਕਿ ਵਿਦੇਸ਼ ਵਿੱਚ ਰਹਿੰਦੇ ਹੋਏ ਵੀ ਬੱਚਿਆਂ ਨੂੰ ਨਵੀਆਂ ਕਲਮਾਂ ਦੇ ਪ੍ਰੋਗਰਾਮ ਰਾਹੀਂ ਨਵਾਂ ਮੰਚ ਪ੍ਰਦਾਨ ਕਰ ਰਹੇ ਹੋ, ਉਸ ਲਈ ਬਹੁਤ ਬਹੁਤ ਧੰਨਵਾਦ ਸੁੱਖੀ ਬਾਠ ਸਰ ਦਾ। ਪੰਜਾਬੀ ਜਿੱਥੇ ਕਿ ਅਸੀਂ ਪੰਜਾਬੀ ਮਾਂ ਬੋਲੀ ਨੂੰ ਭੁੱਲਦੇ ਜਾ ਰਹੇ ਹਾਂ, ਛੋਟੇ ਛੋਟੇ ਬੱਚੇ, ਸਾਡੀ ਨਵੀਂ ਪਨੀਰੀ ਪੰਜਾਬੀ ਮਾਂ ਬੋਲੀ ਨਾਲ ਜੁੜੇ, ਉਸ ਲਈ ਮੈਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਇੱਥੇ ਆ ਕੇ ਬਹੁਤ ਹੀ ਵਧੀਆ ਲੱਗ ਰਿਹਾ ਕਿ ਨੰਨੇ ਮੁੰਨੇ ਬੱਚੇ ਆਪਣੀਆਂ ਕਲਮਾਂ ਦੇ ਨਾਲ ਆਪਣੀ ਰੋਸ਼ਨੀ ਬਿਖੇਰਨਗੇ। ਉਮੀਦ ਹੈ ਭਵਿੱਖ ਵਿੱਚ ਵੀ।